ਸਤਿ ਸ਼੍ਰੀ ਅਕਾਲ ਦੋਸਤੋ, ਸ਼ੁਰੂ ਕਰਦੇ ਅੱਜ ਦੀ ਫੇਰ ਨਵੀਂ ਇੱਕ ਵੀਡੀਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ 2026 ਦੀਆਂ ਬਹੁਤ-ਬਹੁਤ ਵਧਾਈਆਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਬਖਸ਼ੇ ਰੱਬ ਸਭ ਨੂੰ, ਕਾਰੋਬਾਰ ਵਿੱਚ ਵਾਧੇ ਕਰੇ ਰੱਬ, ਹਰ ਇੱਕ ਨੂੰ ਉਹਦੀ ਮਨੋਕਾਮਨਾ ਉਹਦੀ ਪੂਰੀ ਕਰੇ ਰੱਬ। ਨਵੇਂ ਸਾਲ ਦੀਆਂ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਨਵਾਂ ਸਾਲ ਹੈ, ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਮੱਥਾ ਟੇਕਾਂਗੇ। 1 ਜਨਵਰੀ ਕੰਮ ਤੇ ਚੱਲੇ ਆ, ਬਹੁਤ ਵਧੀਆ ਗੱਲ ਹੈ। ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਆਪਣੇ ਕੰਮ ਤੇ। ਮੱਥਾ ਟੇਕਤਾ ਗੁਰਦੁਆਰਾ ਸਾਹਿਬ, ਹੁਣ ਚੱਲੇ ਆਪਾਂ ਕੰਮ ਤੇ। ਅੱਜ ਬੱਦਲਵਾਈ ਵੀ ਆ ਤੇ ਧੁੰਦ ਵੀ ਬਹੁਤ ਹੈਗੀ ਅੱਜ। ਅੱਜ ਮੌਸਮ ਥੋੜ੍ਹਾ ਜਿਹਾ ਧੁੰਦ ਵਾਲਾ ਤੇ ਬੱਦਲਵਾਈ ਆ, ਮੀਂਹ ਵੀ ਪਿਆ ਥੋੜ੍ਹਾ ਥੋੜ੍ਹਾ, ਕਈ ਥਾਈਂ ਜ਼ਿਆਦਾ ਸੁਣਿਆ ਗਾ ਤੇ ਮੀਂਹ ਪੈ ਚੁੱਕਿਆ ਸੀ।
ਹੈਲੋ।
ਬਹੁਤ ਬਹੁਤ ਵਧਾਈਆਂ ਜੀ ਨਵੇਂ ਸਾਲ ਦੀਆਂ।
ਸ਼ੁਕਰੀਆ ਵੀਰੇ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਅਮਨ ਤੈਨੂੰ ਵੀ ਬਹੁਤ ਬਹੁਤ ਵਧਾਈਆਂ।
ਹੈਪੀ ਨਿਊ ਈਅਰ ਵੀਰੇ, ਹੈਪੀ ਨਿਊ ਈਅਰ, ਬਹੁਤ ਬਹੁਤ ਜ਼ਿਆਦਾ ਤੁਹਾਨੂੰ।
ਪਹਿਲਾਂ ਤੁਹਾਨੂੰ ਵਧਾਈਆਂ ਨਵੇਂ ਸਾਲ ਦੀਆਂ, ਫਿਰ ਤੁਹਾਨੂੰ ਨਵੀਂ ਗੱਡੀ ਦੀਆਂ।
ਸ਼ੁਕਰੀਆ ਜੀ।
ਪਰਮਾਤਮਾ ਸਾਰਿਆਂ ਨੂੰ ਦੇਵੇ, ਠੀਕ ਹੈ।
ਚੜ੍ਹਦੀ ਕਲਾ ਰੱਖੇ ਵੀਰੇ ਸਾਰਿਆਂ ਨੂੰ।
ਕਾਮਯਾਬੀ ਹੁੰਦੀ ਦੇਖ ਕੇ ਬਹੁਤ ਖੁਸ਼ ਹੋਈਦਾ ਯਾਰ। ਕਿਸੇ ਟਾਈਮ ਲਵੀ ਤੇਰੇ ਯਾਦ ਆ ਤੂੰ ਮੇਰੇ ਕੋਲ ਆਇਆ ਸੀ, ਬੱਸ ਤੇ ਆਏ ਸੀ, ਬੱਸ ਤੇ ਸਫ਼ਰ ਸ਼ੁਰੂ ਕਰਿਆ, ਸਕੂਟਰੀ ਲੇਟ ਹੋ ਜਾਂਦੀ ਸੀ ਉਦੋਂ ਸਕੂਟਰੀ ਤੇ, ਫਿਰ ਪੁਰਾਣੀ ਗੱਡੀ ਲਈ।
ਬੱਸ ਤੇ ਸ਼ੁਰੂ ਕਰਿਆ ਤੁਹਾਡੇ ਲਵੇ, ਫਿਰ ਸਕੂਟਰੀ ਤੇ ਕੀਤਾ ਵਿੱਚ ਵਿੱਚ, ਸਕੂਟਰੀ ਤੇ। ਹੂੰ,
ਅੱਜ ਬਾਬੇ ਨੇ ਆਹ ਦੇਤੀ, ਜੇ ਮਿਹਨਤ ਕੀਤੀ ਤਾਂ, ਹਨਾ।
ਬਿਲਕੁਲ ਬਿਲਕੁਲ।
ਇਹ ਗੱਡੀ ਫਰੋਂਕਸ ਸੋਹਣੀ ਗੱਡੀ ਆ।
ਫਰੋਂਕਸ।
ਵਾਹਿਗੁਰੂ ਤੈਨੂੰ ਹੋਰ ਵੀ ਤਰੱਕੀਆਂ ਦੇਵੇ ਯਾਰ, ਤੈਨੂੰ ਫਾਰਚੂਨਰ ਤੱਕ ਪਹੁੰਚਦਾ ਕਰੇ।
ਤੁਹਾਨੂੰ ਵੀ। ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਰੱਬ ਏਦਾਂ ਹੀ ਰੱਖੇ।
ਲਵੀ ਕਹਿੰਦਾ ਪਹਿਲਾਂ ਗੱਡੀ ਲਿਆਂਦੀ ਆ, ਹਾਂ ਸੌਰੀ ਪਹਿਲਾਂ ਆ ਲਿਆਂਦਾ ਹਨਾ, ਫਿਰ ਗੱਡੀ ਲਿਆਂਦੀ ਆ।
ਹਾਂ,
ਦੇਖ ਇਹਦੇ ਵਿੱਚ ਗੱਡੀ ਪਵਾ ਲਈ। ਲਓ ਜੀ ਰੁਕੇ ਦੀਪਕ ਢਾਬੇ ਤੇ, ਹੁਣ ਕਰਦੇ ਆ ਬ੍ਰੇਕਫਾਸਟ ਤੇ ਆ ਚੱਲੀਏ ਸੋਹਣਿਆ।
ਚਲੋ ਵੀਰੇ।
ਅਮਨ ਛੱਡ ਦੇ ਖੜਾ ਇਹਦਾ, ਇਹਨਾਂ ਨੇ ਕੁਛ ਨਹੀਂ ਦੇਣਾ ਤੁਹਾਨੂੰ। ਦੋ ਚਾਰ ਗੱਲਾਂ ਕਰ ਲਓ, ਨਵਾਂ ਸਾਲ ਆ।
ਲੈ ਹਟਦੇ ਕਿਹੜਾ ਹੈਗੇ ਆ?
ਲੈ ਵੀ ਲੈ।
ਕੀ ਕੀ ਮੰਗਾ ਲਿਆ?
ਮਿਕਸ ਪਰੌਂਠੇ ਕਹਦੇ, ਦਹੀਂ ਕਹਤਾ, ਮੱਖਣ ਕਹਤਾ।
ਮਿਸਕ ਪਰਾਂਠਾ ਮੰਗਾ ਲਾ।
ਆ ਕਹਿੰਦਾ ਮੈਂ ਛੋਲੇ ਭਟੂਰੇ ਖਾਣੇ ਆ।
ਹਾਂ, ਇਹਦਾ ਝੂਠਾ।
ਛੋਲੇ ਭਟੂਰੇ ਖਾਣੇ ਹੈ ਭਈਆ।
ਸਟੂਡੀਓ ਲਾਈਟਿੰਗ ਨਾਲ ਹੀ ਕਰਦੇ ਆ।
ਲਵੀ ਕਹਿੰਦਾ ਚਾਹ, ਕਹਿੰਦਾ ਮੈਂ ਬਾਹਰ ਪੀਣੀ ਆ ਕੇ, ਸਟੀਲ ਦੇ ਗਲਾਸ 'ਚ ਪੀਣੀ ਆ, ਕਹਿੰਦਾ ਮੈਂ ਅੰਦਰ ਬਹਿ ਕੇ ਨਹੀਂ ਪੀਣੀ। ਉਹ ਵੀ ਮਾਂ ਦਾ ਪੁੱਤ ਸਟੀਲ ਦੇ 'ਚ ਪਾਈ ਜਾਂਦਾ ਹੈਗਾ।
ਤੁਸੀਂ ਨਹੀਂ ਪਾਈ ਇਕੱਲੇ।
ਮੈਂ ਨਹੀਂ ਪਾਈ, ਮੈਂ ਉਵੇਂ ਚੱਕ ਲਿਆ। ਲਓ ਜੀ, ਸੰਗਤਾਂ ਪਹੁੰਚ ਚੁੱਕੀਆਂ ਲੋਕੇਸ਼ਨ ਤੇ। ਇਹ ਹੈਗੀ ਆ ਕਿਹੜੀ ਲੋਕੇਸ਼ਨ ਦਾ ਨਾਮ ਕੀ ਹੈ ਇਹਦਾ ਸੱਚ?
ਹੈ ਬੰਦਾ।
ਹੈ ਵਾ ਲੋਕੇਸ਼ਨ ਕਾਲੇ ਕੇ। ਠੰਡ ਅੱਜ ਦੱਸ ਰਹੀ ਨੇ ਵੀ ਅੱਜ ਠੰਡ ਹੈ। ਕਰੀਏ ਐਂਟਰੀ ਹੈ।
ਕੱਲ ਦੀ ਡੇਟ ਸਭ ਤੋਂ ਠੰਡੀ ਡੇਟ ਸੀ।
ਅੱਛਾ,
ਤੇਰੀ ਮਾਂ ਨਾਲ
ਕਿਲੇ 'ਚ ਬੜੀਆ, ਕਿਲੇ 'ਚ, ਕਿਲੇ 'ਚ ਬੜੀਆ, ਕਿਲੇ 'ਚ।
ਕੱਲ ਹੈ। ਵੜ ਜਾਓ, ਵੜ ਜਾਓ, ਖੋਲੋ ਗੇਟ।
ਲਓ ਜੀ, ਲਵੀ ਕੀ ਕਹਿਣਾ ਚਾਹੇਗਾ?
ਠੀਕ ਹੈ।
ਲਵੀ ਨਾ ਆਇਆ ਨਵੇਂ ਸਾਲ ਦੇ ਤੇ ਜੇ ਨਹਾਉਣਾ ਹੈ।
ਨਹੀਂ ਵੀਰੇ, ਬਿਲਕੁਲ ਨਹਾ ਕੇ ਆਏ ਆ। ਅੱਜ ਤਾਂ ਨਹਾ ਲਏ ਸੀ। ਅਮਨ ਨੂੰ ਪੁੱਛਿਆ ਕਰੋ।
ਅਮਨ ਵੀਰੇ,
ਵੀਰੇ, ਮੈਂ ਵੀ ਅੱਜ ਨਹਾ ਕੇ ਆਇਆ ਗਾ।
ਅੱਜ ਤਾਂ ਜ਼ਰੂਰ, ਅੱਜ ਜ਼ਰੂਰੀ ਸੀ ਨਾ।
ਅੱਜ ਹੀ ਨਾ ਗਿਆ। ਆਹੀ ਗਿਆ ਕਰ ਵੀ ਅੱਜ ਹੀ ਨਾ ਗਿਆ।
ਹਾਂ, ਅੱਜ ਜ਼ਰੂਰੀ ਸੀ ਨਾ।
ਨਹੀਂ, 2-3 ਦਿਨ ਹੋ ਗਏ, ਸਰੀਰ ਨੂੰ ਪਾਣੀ ਦਿਖਾਇਆ ਨਹੀਂ ਸੀ ਤੇ ਹੋ ਗਿਆ ਸੀ ਮੈਨੂੰ ਦੋ ਤਿੰਨ ਲਾਡੀ ਦੀ ਪ੍ਰੀ ਵੈਡਿੰਗ ਤੇ ਗਿਆਂਗੇ।
ਹੈ ਹਾਂ ਹਾਂ
ਉਸ ਦਿਨ ਤਾਂ ਹੋ ਗਿਆ ਸੀ, ਕਿ ਅਸੀਂ ਗਏ ਸੀ 29 ਤਰੀਕ ਨੂੰ ਗਏ ਸੀ ਨਾ, 29 ਤਰੀਕ ਨੂੰ ਗਏ ਸੀ ਅਸੀਂ।
ਹੂੰ ਹੂੰ ਉਹਦੇ ਦਾ ਨਹਾਤਾ ਵਾ 29 ਤਰੀਕ ਦਾ ਤੇ 30 ਵੀ ਲੰਘ ਗਈ, 31 ਵੀ ਲੰਘ ਗਈ, ਇੱਕ ਆ ਗਈ, ਦੋ ਤਿੰਨ ਦਿਨਾਂ ਬਾਅਦ ਨਹਾ ਲਿਆ ਅੱਜ।
ਹਾਂ, 30, 31 ਲੰਘ ਗਈ, ਇੱਕ ਆ ਗਈ ਹੈ ਨਾ ਅੱਜ। ਹਾਂ,
ਹੈ
ਉਰੇ ਕਰਨਾ ਕਹਿੰਦੇ।
ਆ ਜਾਓ, ਮੈਂ ਤੈਨੂੰ ਅੱਗੇ ਦਿਖਾਉਣਾ। ਆ ਜਾ ਲੈ ਵੀ ਜੰਗਲਾਂ ਚ ਲੈ ਕੇ ਜਾਵਾਂ ਤੈਨੂੰ।
ਸ਼ਾਇਦ ਉਰੇ ਜੰਗਲ ਵੀ ਨੇ।
ਹਾਂ, ਉੱਥੇ ਉੱਥੇ ਦੇਖਦੇ ਆਪਾਂ ਜੰਗਲਾਂ 'ਚ।
ਵਾਲੇ ਵਾਲੇ ਜੰਗਲਾਂ 'ਚ।
ਹੈ ਹੜਿੰਬਾ ਮੰਦਰ ਵਾਲੇ।
ਹਾਂ, ਹੜੀਪਾ ਟੈਂਪਲ।
ਹਾਂ, ਉੱਥੇ ਕਹਿੰਦਾ ਇਹ, ਕਹਿੰਦਾ ਤੁਰ ਕੇ ਗਏ, ਕਹਿੰਦਾ ਮਾਲ ਰੋਡ ਤੋਂ ਕਹਿੰਦਾ ਤੁਰ ਕੇ ਗਏ।
ਹਾਂਜੀ,
ਮੈਂ ਕਿਹਾ ਵਾਹਵਾ ਦੂਰ ਪੈ ਜਾਂਦਾ
ਕੇ ਗਏ ਹੋਰ ਵੀਰੇ। ਸਟੇਸ਼ਨ ਆ ਗਿਆ ਵਿੱਚ, ਟ੍ਰੇਨ ਆ ਗਈ ਵੀਰੇ, ਟ੍ਰੇਨ ਆ ਗਈ।
ਹੈ
ਉਹ ਵੀ ਗਏ ਵੀ ਵੀਰੇ ਪੌੜੀਆਂ।
ਕਿ ਉਹ ਵਾਹਵਾ ਟਾਈਮ 'ਚ ਤੁਰ ਕੇ ਗਏ ਹੋਵੋਗੇ ਤੁਸੀਂ।
ਅਸੀਂ ਲਾ ਕੇ 15 ਮਿੰਟ ਚ ਪਹੁੰਚ ਗਏ ਸੀ।
ਨਹੀਂ, ਵਾਹਵਾ ਹੈਗਾ, ਮੈਂ ਦੇਖਿਆ ਨੇੜੇ ਨਹੀਂ। ਹੂੰ ਕਰਦੇ ਕਰਾਉਂਦੇ ਆਪਾਂ ਸ਼ਿਮਲੇ ਪਹੁੰਚ ਗਏ। ਆ ਜਾਓ।
ਧਨੌਲੇ ਲਵੇ ਜਿਹੜਾ।
ਮੈਂ ਆਹ ਚੀਜ਼ ਕਹਿੰਦਾ ਸੀਗਾ ਹੈ।
ਹਾਂ, ਵਧੀਆ। ਹੂੰ।
ਇਧਰ ਕਸੌਲੀ, ਉਹ ਤੁਹਾਡੀ
ਓਹੋ, ਕੰਧ ਦਾ ਹੀ ਫਰਕ ਆ ਨਾ ਫਿਰ।
ਸ਼ਿਮਲਾ ਕਸੌਲੀ ਪਹੁੰਚ ਗਏ। ਆ ਰੇਲਵੇ ਟਰੈਕ ਚੱਲ ਚੱਲ ਗਏ।
ਇਹ ਸੋਲਨ ਵਾਲਾ ਰੇਲਵੇ ਟਰੈਕ।
ਉਹਦੇ ਨਾਲ ਸੁਣਨ ਵਾਲਾ ਨਾ ਵਾਲਾ।
ਧਰਮਪੁਰ
ਟਰੈਕ ਵਿੱਚ ਦੀ ਜਾਂਦੇ ਜਾਂਦੇ ਹਨਾ, ਪਤਾ ਤਾਂ ਉਹਦੀ ਲੱਗਿਆ ਜਦੋਂ ਨਹੀਂ ਪਤਾ ਉਦੋਂ ਲੱਗਿਆ ਜੇ ਸ਼ਿਮਲੇ ਤੇ ਕਸੌਲੀ ਜਾ ਵੜੇ, ਫਿਰ ਟਰੈਕ ਹੁੰਦੇ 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 ਲਾਹੌਰ ਪਹੁੰਚ ਗਏ, ਲਾਹੌਰ ਪਹੁੰਚ ਗਏ।
ਵੀਰੇ, ਟ੍ਰੇਨ ਆ ਰਹੀ ਆ, ਪਰੇ ਹੋ ਜਾਓ। ਲਾਹੌਰ ਨਾ ਵਗ ਜਾਓ।
ਸਲਾਹੀ ਧੌਣ ਕੱਢੀ ਹੁੰਦੀ ਆ ਨਾ, ਐਡੀ ਧੌਣ ਹੁੰਦੀ।
ਆ ਕਿੱਥੇ ਆ ਗਏ ਹੁਣ ਆਪਾਂ?
ਇਹ ਆ ਗਈ ਬ్రో ਦੁਬਈ ਸਟਰੀਟ।
ਮੈਂ ਵਕੀਲ ਥੋੜੂ
ਨਹੀਂ ਨਹੀਂ, ਪੁਲਿਸ ਵਾਲੇ ਪਤਾ ਨਹੀਂ ਕਿਹੜੀ ਸੀ ਯਾਰ ਇਹ।
ਹੈਂ, ਇਹ ਅੱਛਾ ਜੋਧਪੁਰੀ ਹੈ, ਠੀਕ ਹੈ ਵੀ।
ਹੋਇਆ ਸੀ।
ਸੋਹਣੀ, ਕਾਫੀ ਚੀਜ਼ਾਂ ਸੋਹਣੀਆਂ ਕਰਤੀਆਂ ਇਹਨਾਂ ਨੇ, ਬਦਲਤਾ ਹਨਾ। ਠੀਕ ਆ, ਬਹੁਤ ਵਧੀਆ, ਸੋਹਣੀ ਲੋਕੇਸ਼ਨ ਹੈ। ਮੈਨੂੰ ਚੱਲ ਆਪਾਂ ਲੈ ਵੀ ਹੋਰ ਗੱਲਾਂ ਗੱਲਾਂ। ਗੱਡੀ ਤੇਰੇ ਅੰਦਰੋਂ ਬਹੁਤ ਸੋਹਣੀ ਹੈ ਹਨਾ।
ਹਾਂਜੀ ਵੀਰੇ,
ਤੇ ਆਹ ਰੰਗ ਆਹੀ ਆਉਂਦਾ ਕਿ ਇਹਦੇ ਚ ਹੋਰ ਨਹੀਂ ਆਉਂਦਾ?
ਹਾਂ ਰੰਗ ਤਾਂ ਹੋਰ ਆਉਂਦੇ ਨੇ ਵੀਰੇ।
ਤੇ ਤੂੰ ਇਹ ਰੰਗ ਕਿਉਂ ਲਿਆ ਗਾ?
ਇਹ ਰੰਗ ਆਪਾਂ ਨੇ ਐਂ ਲੈ ਲਿਆ ਸੀ ਯਾਰ, ਮੇਰੇ ਕੋਲ ਜਿਹੜਾ ਬਟੂਆ ਉਹ ਇਸੇ ਰੰਗ ਦਾ ਆ ਦੇ।
ਹਾਂ, ਵੀ ਫੋਟੋਆਂ ਕਰਕੇ ਆ ਰੰਗ ਦੀ ਗੱਡੀ ਲਈ।
ਨਹੀਂ ਬਟੂਆ ਨਹੀਂ, ਇੱਕ ਮੇਰੇ ਕੋਲ ਹੁੱਡੀ ਵੀ ਆਹੀ ਰੰਗ ਦੀ ਆ ਦੇ,
ਹਾਂ, ਬੱਲੇ ਬੱਲੇ ਬੱਲੇ,
ਫਿਰ ਉੱਪਰੋਂ ਆ ਦੇ ਫੋਨ ਵੀ ਆਹੀ ਰੰਗ ਦਾ ਆ ਦੇ।
ਲੈ
ਆ ਲੈ, ਮੇਰਾ ਸਾਰਾ ਕੁਝ ਇੱਕੋ ਹੀ ਰੰਗ ਦਾ ਹੋ ਜੂ। ਮੈਂ ਕਿਹਾ ਤਾਂ ਗੱਡੀ ਆ ਰੰਗ ਦੀ ਲਈ ਆਪਾਂ।
ਤਾਂ ਗੱਡੀ ਇਸ ਰੰਗ ਦੀ ਲੈ। ਓਏ ਬੱਲੇ ਯਾਰ, ਕਮਾਲ ਐ ਤੇਰਾ, ਮੰਨ ਗਏ ਤੇਰੀ ਇਸ ਕੰਬੀਨੇਸ਼ਨ।
ਬਸ ਬਟੂਏ ਕਰਕੇ ਲੈ ਲਿਆ, ਬਟੂਆ ਇਹ ਰੰਗ ਦਾ ਸੀ ਪਹਿਲਾਂ, ਬਟੂਏ ਕਰਕੇ ਪਹਿਲਾਂ ਫੋਨ ਲਿਆ, ਫੋਨ ਕਰਕੇ ਹੁਣ ਗੱਡੀ ਲਈ, ਗੱਡੀ ਕਰਕੇ ਫਿਰ ਹੁੱਡੀ ਲੈਣੀ ਪੈ ਗਈ।
ਬਟੂਆ ਕਰਕੇ ਗੱਡੀ ਇਸ ਰੰਗ ਦੀ ਲੈ। ਹਾਂ, ਫੇਰ ਕੱਪੜੇ ਲੈ।
ਆਏ ਆ।
ਇਹ ਵੀ ਸਹੀ ਹੈ ਗੱਲ। ਲਓ ਜੀ, ਮਾਨ ਸਾਹਿਬ ਨੇ ਲਾਤੀ ਨਵਾਂ ਸੈੱਟ ਲਾਤਾ।
ਆ ਬਸ ਕਰੋ ਤਾਂ ਕੁੱਤੇ ਨੇ ਪਾੜਤਾ।
ਇਹ ਤਾਂ ਕਹਿੰਦਾ ਕੁੱਤੇ ਚੁੰਬੜ ਗਏ ਸੀ। ਇਹ
ਹੋਰ ਬਾਈ, ਉਹ ਉੱਥੇ ਲੈ ਗਏ ਸੀ।
ਚਲੋ ਫਿਰ ਵੀ ਟਾਈਮ ਨਾਲ ਮੋੜ ਲਿਆਂਦਾ,
ਕੁਛ ਨਾ ਕੁਛ ਕਰਦੇ ਰਹਿੰਦੇ ਹੋ ਹਨਾ ਤੁਸੀਂ ਵੀ।
ਬਿਲਕੁਲ।
ਇੱਕ ਚੀਜ਼ ਤਾਂ ਹੈ ਮਾਨ ਸਾਹਿਬ, ਜਿਹੜੇ ਤੁਸੀਂ ਸੈੱਟ ਬਣਾਉਣੇ ਉਹਨੂੰ ਪਹਿਲੀ ਐਡਵਾਂਸ ਪਤਾ ਨਹੀਂ ਕੀ ਦਿਮਾਗ 'ਚ ਲਿਆਉਣਾ ਤੁਸੀਂ।
ਹਾਂਜੀ।
ਤੇਰਾ ਅੱਜ ਮੈਂ ਉਹ ਦੇਖ ਕੇ ਆਇਆ ਲਾਹੌਰ ਕਸੌਲੀ ਵਾਲਾ, ਸੋਹਣਾ ਸੀ।
ਹਾਂ, ਸੋਹਣਾ ਵੀਰੇ। ਉਰਲਾ ਵੀ ਹਵੇਲੀ ਟਾਈਪ ਬਣਾਇਆ ਜਿਹੜਾ ਮੂਸੇ ਵਾਲੇ ਦੇ ਗਾਣੇ ਚ ਆਇਆ।
ਸੋਹਣਾ ਸੋਹਣਾ, ਉਹ ਵੀ ਮੈਂ ਦੇਖਿਆ ਤੇਰਾ ਬਾਈ, ਸੋਹਣਾ ਹੈਗਾ। ਮਿਹਨਤੀ ਬੰਦਾ ਇਹ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੁੰਦਾ।
ਕੰਮ ਚੱਲੀ ਜਾਂਦਾ ਹੁੰਦਾ। ਕਦੇ ਆਈ ਨਹੀਂ ਹੋਇਆ ਵੀ ਲੋਕੇਸ਼ਨ ਸਾਰੇ ਸੈੱਟ ਪੂਰੇ ਹੋ ਗਏ।
ਹਾਂ, ਇਹ ਆਪ ਹੀ ਨਹੀਂ ਟਿਕਦਾ, ਦੇਖੋ ਹੁਣ ਲੱਗਿਆ ਪਿਆ ਨਾਲ ਇਹ। ਤੂੰ ਸਿਰ ਪਰੇ ਕਰ ਲੈ ਵੀ।
ਲੈ ਭਰਾਵਾ ਲੈ,
ਇੱਕ ਅੰਕਲ ਲਾਸਟ ਵਾਲਾ ਆਹ।
ਹੈਂ,
ਇੱਕ ਮਿੰਟ।
ਇਹ ਦੇਖ ਲੈ ਹਨਾ, ਦਿਮਾਗ ਦੀ ਖੇਡ ਆ ਨਾ ਇਹ ਬਈ। ਹੁਣ ਵੀ ਇਹ ਇਹਨੇ ਐ ਗਲਿਚ ਲਾਤਾ ਵੀ ਇਹਦੀ ਫੋਟੋ ਐ ਆਊ ਤਾਂ ਐ ਸੋਹਣੀ ਆਊ। ਬਾਕੀ ਲਵੀ ਤੇਰਾ ਕੀ ਖਿਆਲ ਆ?
ਨਹੀਂ ਬਹੁਤ ਵਧੀਆ, ਸਹੀ ਹੈ।
ਸਹੀ ਆ, ਸੋਹਣਾ ਕੰਮ ਕਰਦਾ ਨਾ ਮੁੰਡਾ ਇਹ।
ਤਾਂ ਆਹ ਦਿਖਦਾ ਤਾਂ ਨਹੀਂ ਵੀਰੇ ਆਹ? ਥੋੜਾ ਜਿਹਾ ਉੱਪਰ ਕਰ।
ਲਵੀ ਘਰੇ ਹੀ ਆ?
ਹਾਂਜੀ ਵੀਰੇ ਹਾਂਜੀ। ਹਾਂ ਹਾਂ ਘਰੇ ਆ।
ਲਵੀ ਦਾ ਘਰ ਆ ਇਹ। ਆਹਾ, ਚੱਲ ਆ ਚਲੀਏ, ਗੇਟ ਤੋਂ ਬਾਹਰ ਤੈਨੂੰ ਲੈ ਕੇ ਚੱਲਣਾ
ਆ ਜਾਂਦੇ ਅੰਦਰ, ਆ ਜਾਂਦੇ, ਆ ਜਾਓ ਅੰਦਰ, ਚਾਹ ਪਾਣੀ ਪੀ ਜਾਂਦੇ।
ਹੈਂ। ਨਾ ਬਸ ਆ ਜਿਹੜੀ ਪੇਂਟਿੰਗ ਆ ਹਨਾ, ਇਹ ਰੱਬੀ ਦੀ ਕੀਤੀ ਵੀ ਆ ਹਨਾ, ਇਹ ਉਦੋਂ ਦੀ ਕੀਤੀ ਵੀ ਆ ਹਨਾ, ਕੀ ਕਹਿੰਦੇ ਦਿੱਲੀ ਵਾਲੇ ਮੋਰਚੇ 'ਚ।
ਜਦੋਂ ਹਾਂ ਆਪਣਾ ਦਿੱਲੀ ਵਾਲਾ ਕੰਮ
ਰੱਬੀ ਵੀ ਫਿਰਦਾ ਇੱਥੇ। ਕਿਵੇਂ ਹੈਰੀ?
ਐ ਵਧੀਆ ਜੀ, ਠੀਕ ਠਾਕ।
ਇਹ ਸੋਹਣਿਆ, ਮੈਂ ਤੇਰੀ ਵੀਡੀਓ ਬਣਾ ਲਾਂ।
ਬਣਾਓ ਜੀ, ਬਣਾਓ ਸਰ।
ਵਧਾਈਆਂ ਨਵੇਂ ਸਾਲ ਦੀਆਂ।
ਤੁਹਾਨੂੰ ਵੀ ਜੀ ਨਵੇਂ ਸਾਲ ਦੀਆਂ ਵਧਾਈਆਂ ਜੀ।
ਕੰਮਕਾਰ ਕਿਵੇਂ?
ਕੰਮ ਕਾਰ ਬਹੁਤ ਵਧੀਆ ਜੀ।
ਕੋਈ ਇਹਦਾ ਕਵਰ ਨਹੀਂ ਇਹ। ਹਾਂ
ਤੇ ਤੁਹਾਡੇ
ਮੈਂ ਸਮਾਨ ਸਮੂਨ ਫਿੱਟ ਕਰ ਲਈਏ।
ਆਹ ਵਾਲਾ ਕਰ ਲਗੇ, ਕਈ ਵਾਰੀ ਉਹ ਪਾਉਣਾ ਹੁੰਦੇ ਨਟ ਜੇ ਨਾ।
ਹੂੰ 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 ਅੱਛਾ, ਤੁਸੀਂ ਵੀ ਡਿੱਗੀ ਭਰੀ ਰੱਖਦੇ ਹੋ ਸਮਾਨ ਨਾਲ ਫਿਰ, ਹੈਂ?
ਹਾਂ, ਇਹਦੇ ਇੱਕ ਤਾਂ ਇਹਦੇ ਖਾਸੀਅਤ ਪਤਾ ਕੀ ਆ, ਸਟੈਂਡ ਇਹਦੇ ਪੈਰ ਬਹੁਤ ਚੌੜੇ ਆ। ਡਿੱਗੀ ਤਾਂ ਤੈਨੂੰ ਪਤਾ ਹੀ ਆ ਫਿਰ ਲਵੀ।
ਇਹ ਕੀ ਆ ਬਾਈ?
ਇਹ ਕੀ ਆ ਬਈ? ਇਹ ਕੀ ਹੈ? ਕੀ ਹੈ ਇਹ?
ਕੀ ਹੈ?
ਕੇ ਛੱਡ ਦੇ ਬਤਾ। ਇੱਧਰ ਦੇਖ ਰਾਂਝਨ ਦਾ, ਰਾਂਝਨ ਦਾ ਝਾਤੀ ਪੁੱਤ, ਝਾਤੀ ਪੁੱਤ, ਝਾਤੀ ਵੇ।
ਹੈਲੋ, ਕੋਈ ਨਹੀਂ, ਵੇਟ ਕਰਦੇ ਰਵਾਂਗੇ, ਵੇਟ ਕਰਦੇ ਰਵਾਂਗੇ। ਹੱਥ ਥੱਲੇ ਆਉਣ ਦਾ।
ਚੱਲ ਚੱਲ ਰਿਪਨ ਮੇਰੇ ਥੋੜਾ ਫੇਸ ਸਿੱਧਾ ਰੱਖਿਓ। ਹਾਂ ਹਾਂ,
ਮੂੰਹ 'ਚ ਨਹੀਂ ਪਾਉਣਾ ਕਿੱਦਾਂ। High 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 high.
ਦੋਨਾਂ ਦਾ ਆਊਗਾ, ਦੋਨਾਂ ਦਾ ਆਊਗਾ। ਹਾਂ, ਜਿਵੇਂ ਫੇਸ ਦੇ ਸਾਹਮਣੇ ਆ ਉਹਨਾਂ ਦਾ ਵੀ ਫੇਸ ਆਊ, ਮੇਰਾ ਵੀ ਆਊ।
ਅੱਛਾ ਵੀਰੇ, ਆ ਜਾਓ ਆਪਾਂ ਅੰਦਰ ਕਰੀਏ।
ਜੇ ਮੇਰੇ ਬੈਕ ਤੇ ਵੀ। ਹਾਂ ਹਾਂ, ਰੀਲ ਬਣੀ ਜਾਂਦੀ ਹੈ। ਜੰਦ
ਗਿੱਧਾ ਪਾਓ ਕੁੜੀਓ, ਸਾਡਾ ਰਣ ਜਿੰਦ ਨੱਚੂ। ਗਿੱਧਾ ਪਾਓ ਕੁੜੀਓ, ਸਾਡਾ ਰਣ ਜਿੰਦ ਨੱਚੂ।
ਨਹੀਂ ਨਹੀਂ
ਚੱਕ ਲਓ, ਚਲੋ ਅਟੈਂਡੈਂਸ ਲਾਉਣੇ ਆ, ਚਲੋ। ਰਣਜੀਤ ਕੌਰ ਚਾਹਲ ਜਸ਼ਨ।
ਚੱਲ ਵੀ ਲਵੀ, ਕੀ ਹਾਲ ਆ?
ਹਾਂਜੀ ਵੀਰੇ।
ਤਾਂ ਕੋਠੇ ਤੇ ਚੜਿਆ ਖੜਾ ਐ ਇੰਨਾ ਕੁ ਉਹ ਦੇਖੀ ਕਿੱਥੇ ਚੜਾ ਵਾ ਹੈ। ਸਹੀ ਆ, ਫਰੇਮ ਬਣਨਾ ਚਾਹੀਦਾ। ਲੈ ਵੀ ਸ਼ਿਮਲੇ ਲਵੀ ਕਿੱਥੇ? ਸ਼ਿਮਲੇ ਕਰਨਾ ਕਸੌਲੀ ਕਰਨਾ
ਪਹਿਲਾਂ ਮੈਂ ਕਹਿੰਦਾ ਸ਼ਿਮਲੇ ਕਰ ਲੈਂਦੇ ਹਾਂ, ਜਾਂ ਫਿਰ ਕਸੌਲੀ ਵਿੱਚ ਦੀ ਲੰਘ ਚੱਲਾਂਗੇ ਸਿੱਧਾ ਲਾਹੌਰ, ਲਾਹੌਰ ਤੋਂ ਘਰੇ।
ਹੈ? ਲਾਹੌਰ ਰੁਕ ਕੇ ਘਰੇ ਆ। ਆ ਬੈਕਗ੍ਰਾਉਂਡ ਜੀ ਲੈ ਲੈਣੇ ਲਵੀ ਆਹ ਬਸ।
ਮੈਂ ਕਹਿੰਦਾ ਉਰੇ ਬਿਠਾ ਕੇ ਨਾ ਕਰ ਲਈ ਇੱਕ ਦੋ ਕੰਟੈਂਟ, ਹਨਾ।
ਹਾਂ, ਦੇਖਦੇ ਆ ਜੇ। ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਜੁੜੇ ਨੇ ਜੀ ਅੱਜ ਬੂਟਾ ਫੋਟੋਗ੍ਰਾਫਰ।
ਕਰਨ।
ਕੀ ਕਹਿਣਾ ਚਾਹੋਗੇ ਤੁਹਾਡੇ ਬਾਰੇ?
ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੇ ਚੱਲ ਕੇ ਆਈਆਂ, ਸਾਰਿਆਂ ਦੇ ਚਰਨਾਂ ਦੇ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਲ ਬਣੇ ਰਹੋ। ਅੱਜ ਅਸੀਂ ਆਏ ਹੋਏ ਹਾਂ ਸ਼ੂਟ ਕਰਨ ਵਾਸਤੇ ਕਾਲੇ ਕੇ ਸੋਲਨ ਲਾਹੌਰ, ਜਿੱਥੇ ਤੁਹਾਨੂੰ ਮਿਲ ਜਾਂਦਾ ਹੈ ਇੱਕ ਸਿੱਧਾ ਰਸਤਾ ਜੋ ਸ਼ਿਮਲੇ ਤੋਂ ਇੱਕ ਹੀ ਮੋੜ ਦੇ ਨਾਲ ਕਸੌਲੀ, ਤੇ ਉਹਦੇ ਨਾਲ ਹੀ ਤੁਰੇ ਤੁਰੇ ਜਾਂਦੇ ਹੋ ਤੁਸੀਂ, ਪਹੁੰਚ ਜਾਂਦੇ ਹੋ ਲਾਹੌਰ।
ਕਸੌਲੀ, ਹਾਂ ਲਾਹੌਰ, ਕਿਆ ਬਾਤ ਹੈ ਜੀ, ਕਿਆ ਬਾਤ।
ਬਿਲਕੁਲ ਜੀ ਬਿਲਕੁਲ, ਇਹ ਜਗ੍ਹਾ ਸਿਰਫ ਤੁਹਾਨੂੰ ਇੱਥੇ ਹੀ ਪ੍ਰਾਪਤ ਹੋ ਸਕਦੀ ਹੈ। ਬਾਕੀ ਤੁਸੀਂ ਆਪਣੇ ਗਿਆਨ ਬਾਰੇ ਥੋੜ੍ਹਾ ਦੱਸੋ, ਤੁਹਾਡਾ ਕਿੱਦਾਂ ਦਾ ਰਿਹਾ ਉਰੇ ਦਾ ਅਨੁਭਵ?
ਨਹੀਂ, ਮੈਨੂੰ ਵਧੀਆ ਲੱਗਾ। ਕਿਸੇ ਟਾਈਮ ਮੈਂ ਠੰਡੇ ਥਾਂ 'ਚ ਆਇਆ, ਸ਼ਿਮਲੇ, ਕਸੌਲੀ, ਫਿਰ ਮੈਂ ਪੰਜਾਬ 'ਚ ਪਹੁੰਚ ਗਿਆ, ਲਹਿੰਦੇ ਪੰਜਾਬ ਲਾਹੌਰ।
ਬਿਲਕੁਲ। ਹੂੰ ਹੂੰ
ਕਿਆ ਬਾਤ ਹੈ ਜੀ, ਜਿਹੜੀ ਚੀਜ਼ ਸਿਰਫ ਸਾਨੂੰ ਇੱਥੇ ਹੀ ਮਿਲ ਸਕਦੀ ਹੈ।
ਕਿਆ ਜੀ ਬਾਤ। ਬਿਲਕੁਲ ਜੀ ਬਿਲਕੁਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਮਿਲਦੇ ਆ ਜੀ ਅੱਗੇ ਹੋਰ ਨਵੀਆਂ ਖਬਰਾਂ 'ਚ।
ਧੰਨਵਾਦ।
ਕਹਿੰਦਾ ਹੋਰ ਕੋਈ ਰਹਿੰਦਾ ਰਹਿ ਜਾ, ਮੇਰੀ ਰੀਲ ਜ਼ਰੂਰੀ ਹੈ। ਹੈ ਹਾਂਜੀ ਲਵੀ ਜੀ।
ਹਾਂਜੀ।
ਚੱਲੇ ਤੁਸੀਂ ਹੁਣ?
ਹਾਂਜੀ ਵੀਰੇ।
ਤੁਸੀਂ ਨਾ ਜਾਓ।
ਬਸ ਕੋਈ ਨਹੀਂ, ਅਗਲੀ ਵਾਰ ਰਹਾਂਗੇ, ਚਲੋ 20,000 ਲਾਉਂਗੇ।
ਠੀਕ ਹੈ, ਠੀਕ ਹੈ ਜੀ, ਚਲੋ ਜੀ।
ਚਲੋ ਠੀਕ ਹੈ।
ਠੀਕ ਹੈ ਵੀਰੇ, ਓਕੇ, ਮਿਲਦੇ ਹਾਂ ਨੈਕਸਟ ਟਾਈਮ।
ਪੱਕਾ ਪੱਕਾ ਪੱਕਾ।
ਇਹ ਸੀ ਫਿਰ ਭਾਈ ਅੱਜ ਦੀ ਵੀਡੀਓ ਹਨਾ?
ਬਿਲਕੁਲ ਜੀ, ਬਿਲਕੁਲ।
ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।
ਹਾਂ, ਪੱਕਾ।
ਓਕੇ, ਸਤਿ ਸ਼੍ਰੀ ਅਕਾਲ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।